ਇੱਕ ਵੀਡੀਓਜ਼ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਮੈਂ ਸੰਗਤ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਕਮੈਂਟਸ ਲਿਖੇ ਨੇ ਵੀ ਇਹ A I app ਦੇ ਨਾਲ ਵੀਡੀਓ ਤਿਆਰ ਹੋਈ ਹੈ। ਕੋਈ ਕਹਿੰਦਾ ਹੈ ਵੀ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਉਹਨਾਂ ਦੀ ਇਹ ਵੀਡੀਓ ਨਹੀਂ ਹੋ ਸਕਦੀ। ਮੈਂ ਸਿੱਖ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਉਹ ਵੀਡੀਓਜ਼ ਮੇਰੀ ਹੈ। ਉਹਦੇ ਵੀਡੀਓਜ਼ ਬਣਨ ਦਾ ਕਾਰਨ ਕੀ ਹੈ ਔਰ ਉੱਥੇ ਬੈਠਣ ਦਾ ਕਾਰਨ ਕੀ ਹੈ, ਉਹ ਮੈਂ ਸੰਗਤ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਜੋ ਕਿ ਤੁਹਾਨੂੰ ਪਤਾ ਹੈ, ਕੁਝ ਸ਼ਰਾਰਤੀ ਅਨਸਰ ਸਾਡੇ ਆਪਣੇ ਹੀ ਨੇ। ਕਹਿੰਦੇ ਹੁੰਦੇ ਆ, ਇੱਕ ਕਹਾਵਤ ਬਣੀ ਹੈ ਵੀ ਰਾਵਣ ਨੂੰ ਨਹੀਂ ਸੀ ਕੋਈ ਮਾਰ ਸਕਦਾ ਹਨਾ, ਤੇ ਜੇ ਉਹਦਾ ਭੇਤ ਉਹਦਾ ਭਾਈ ਨਾ ਦਿੰਦਾ ਹਨਾ। ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਇਹ ਕਮੀ ਹੈ, ਬਹੁਤ ਵੱਡੀ। ਹੁਣ ਇੱਥੇ ਮੈਂ ਕਿਹੜੇ ਸ਼ਬਦ ਬੋਲ ਸਕਦਾ, ਇਹ ਸੰਗਤਾਂ ਨੂੰ ਪਤਾ ਹੈ ਵੀ ਜਦੋਂ ਵੀ ਕਿਸੇ ਨੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ, ਸੱਚ ਦੀ ਲੜਨ ਦੀ ਜੁਰਤ ਕੀਤੀ ਹੈ, ਉਹਦੇ ਵਿੱਚ ਆਪਣਿਆਂ ਨੇ ਬਹੁਤ ਜਿਹੜੀਆਂ ਤੂਹਮਤਾਂ ਲਾ ਕੇ, ਬਹੁਤ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਆਪਣਿਆਂ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਵਿੱਚ ਬਹੁਤ ਵੀਰਾਂ ਦੇ ਕਮੈਂਟਸ ਆ ਰਹੇ ਆ ਵੀ A I app ਨਾਲ ਵੀਡੀਓ ਜਾਂ ਭਾਈ ਮਨਪ੍ਰੀਤ ਸਿੰਘ ਖਾਲਸਾ ਇਹ ਨਹੀਂ ਹੋ ਸਕਦੇ। ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਇਹ ਵੀਡੀਓ ਵੀ ਓਰੀਜਨਲ ਹੈ, A I app ਦੇ ਨਾਲ ਬਿਲਕੁਲ ਨਹੀਂ ਬਣੀ। ਇਹ ਵੀਡੀਓਜ਼ ਵਾਇਰਲ ਹੋਣ ਦਾ ਕਾਰਨ ਕੀ ਸੀ ਤੇ ਕਿਉਂ ਬੈਠੇ ਸੀ? ਤੁਹਾਨੂੰ ਪਤਾ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਆਪਾਂ ਪਖੰਡ ਦੇ ਖਿਲਾਫ ਚੱਲ ਰਹੇ ਹਾਂ। ਸੋ ਮੇਰਾ ਜਿਹੜਾ ਵੈਰ ਸਮਝ ਲਓ ਜਾਂ ਮੈਨੂੰ ਉਹ ਲੋਕ ਚੰਗੇ ਨਹੀਂ ਲੱਗਦੇ ਜਿਹੜੇ ਧਰਮ ਦੀ ਆੜ ਵਿੱਚ ਦੁਕਾਨਦਾਰੀਆਂ ਖੋਲ੍ਹ ਕੇ ਬੈਠੇ ਨੇ। ਸੋ ਮੇਰੇ ਕੋਲੇ ਇਹੋ ਜਿਹੀ ਜਿਹੜੀ ਵੀਡੀਓ ਨੈਟ ਦੇ ਉੱਤੇ ਪਾਈ ਗਈ ਹੈ, ਇਹੋ ਜਿਹੀਆਂ ਵੀਡੀਓ ਮੇਰੇ ਕੋਲੇ ਘੱਟੋ ਘੱਟ ਵੀ ਪਝੱਤਰ ਅੱਸੀ ਵੀਡੀਓ ਹੋਣੀਆਂ, ਜਿਹਦੇ ਵਿੱਚ ਭਾਈ ਮਨਪ੍ਰੀਤ ਸਿੰਘ ਬੈਠਾ ਹੋਊਗਾ ਤੇ ਨਾਲ ਜਿਹੜੇ ਪਖੰਡੀ ਅਖੌਤੀ ਬਾਬੇ ਲਾ ਲਓ, ਇਹ ਪਖੰਡੀ ਢੋਂਗੀ ਸਾਧ ਲਾ ਲਓ, ਇਹ ਜਿਹੜੇ ਆਪਦੇ ਲੱਛਣ ਕਰਦੇ ਹੋਣਗੇ ਵੀ ਅਸੀਂ ਪੀਰਾਂ ਫਕੀਰਾਂ ਨੂੰ ਪ੍ਰਗਟ ਕਰ ਰਹੇ ਹਾਂ, ਦੇਵੀ ਦੇਵਤਿਆਂ ਨੂੰ ਪ੍ਰਗਟ ਕਰ ਰਹੇ ਹਾਂ। ਸੋ ਉਹ ਵੀਡੀਓ ਮੈਂ ਨੈਟ ਤੇ ਕਿਉਂ ਨਹੀਂ ਪਾ ਰਿਹਾ? ਕਿਉਂਕਿ ਉਹਦੇ ਵਿੱਚ ਦੁਨੀਆਦਾਰੀ ਹੈ, ਸੰਗਤ ਸੋਚੇਗੀ, ਲੋਕ ਸੋਚਣਗੇ ਵੀ ਭਾਈ ਮਨਪ੍ਰੀਤ ਸਿੰਘ ਜੀ ਤੇ ਆਪ ਹਵਨ ਕਰਾ ਰਹੇ ਨੇ ਜਾਂ ਪਾਠ ਪੂਜਾ ਕਰਾ ਰਹੇ ਨੇ। ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਵੀ ਕੋਈ ਹਵਨ ਕਰਾਉਣਾ, ਪਾਠ ਪੂਜਾ ਕਰਾਉਣਾ ਇਹ ਕੋਈ ਗੁਨਾਹ ਨਹੀਂਗਾ, ਇਹ ਕੋਈ ਪਖੰਡ ਨਹੀਂਗਾ, ਇਹ ਕੋਈ ਪਾਪ ਨਹੀਂਗਾ। ਤੇ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਵੀਡੀਓਜ਼ ਨੈਟ ਤੇ ਪਈ, ਇਹਦੇ ਨਾਲ ਦੀਆਂ ਪਝੱਤਰ ਤੋਂ ਅੱਸੀ ਵੀਡੀਓ ਸਾਡੇ ਕੋਲ ਪੈਨ ਡਰਾਈਵ 'ਚ ਪਈਆਂ ਹੋਣਗੀਆਂ। ਇਹ ਜਿਹੜੀ ਵੀਡੀਓਜ਼ ਵਾਇਰਲ ਹੋਈ ਹੈ, ਇਹਦੇ ਵਿੱਚ ਜਿਹੜਾ ਅਖੌਤੀ ਉਹ ਪਖੰਡੀ ਇੱਕ ਬੈਠਾ ਹੈ, ਉਹ ਹੈ ਜੀ ਰਾਜਸਥਾਨ ਦਾ। ਇਹ ਜਿਹੜਾ ਬਾਬਾ ਸੀ ਅਖੌਤੀ ਢੌਂਗੀ, ਇਹ ਇੱਕ ਬ੍ਰਾਹਮਣਾਂ ਦੀ ਕੁੜੀ ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਗਾਹਾਂ ਉਹਦੀ ਇੱਕ ਨਾਬਾਲਗ ਬਾਰਾਂ ਤੋਂ ਤੇਰਾਂ ਚੌਦਾਂ ਸਾਲ ਦੀ ਬੱਚੀ, ਉਹਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ ਸੀ। ਮਤਲਬ ਉਹਨਾਂ ਦੇ ਬਸਤਰ ਵੀ ਇਹਨੇ, ਕੱਪੜੇ ਵੀ ਲੁਹਾ ਕੇ ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਸੀ ਔਰ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ ਸੀ, ਵਾਰ-ਵਾਰ ਪਰੇਸ਼ਾਨ ਕਰਦਾ ਸੀ। ਸੋ ਚਲਦੀ ਹੋਈ ਮੁਹਿੰਮ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਨਾਲ ਉਸ ਭੈਣ ਦਾ ਸੰਪਰਕ ਹੋਇਆ। ਉਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਵੀ ਇਦਾਂ ਕਰਕੇ ਵੀ ਇੱਕ ਹਨੂਮਾਨਗੜ੍ਹ ਰਾਜਸਥਾਨ ਇੱਥੋਂ ਦਾ ਬੰਦਾ ਹੈ ਤੇ ਉਹ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ, ਜਲੀਲ ਕਰ ਰਿਹਾ। ਤੋ ਲੋਕਾਂ ਨੂੰ ਕਹਿੰਦਾ ਵੀ ਮੈਂ ਸੱਟੇ ਦਿੰਨਾ ਹੈ, ਲੋਕਾਂ ਨੂੰ ਕਹਿੰਦਾ ਮੈਂ ਖਜ਼ਾਨੇ ਕੱਢ ਦਿੰਨਾ। ਤੋ ਮੈਂ ਆਖਿਆ ਵੀ ਉਸ ਅਖੌਤੀ ਦਾ ਮੈਨੂੰ ਜਿਹੜਾ ਹੈਗਾ ਐਡਰੈਸ ਦਿੱਤਾ ਜਾਵੇ। ਉਹ ਐਡਰੈਸ ਬੀਬੀ ਕਹਿੰਦੀ ਵੀ ਉਹਦਾ ਐਡਰੈਸ ਹੀ ਕੋਈ ਪਤਾ ਨਹੀਂ ਵੀ ਉਹਨੇ ਰਹਿਣਾ ਕਿੱਥੇ ਹੁੰਦਾ ਹੈ, ਜਾਣਾ ਕਿੱਥੇ ਹੁੰਦਾ ਹੈ। ਫਿਰ ਮੈਂ ਕਿਹਾ ਵੀ ਉਹਦੇ ਨਾਲ ਸੰਪਰਕ ਕਿਵੇਂ ਕਰ ਸਕਦੇ? ਉਹਦੇ ਨਾਲ ਸੰਪਰਕ ਹੋਇਆ, ਉਹਦਾ ਨੰਬਰ ਭੇਜਿਆ ਗਿਆ। ਜਦੋਂ ਉਹਦਾ ਨੰਬਰ ਭੇਜਿਆ ਜਾਂਦਾ ਤੇ ਮੈਂ ਉਸ ਨੰਬਰ ਤੇ ਸੰਪਰਕ ਕਰਦਾ। ਮੈਂ ਆਪਣੇ ਆਪ ਨੂੰ ਗੁਰਸਿੱਖ ਹੀ ਕਿਹਾ ਵੀ ਮੈਂ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ। ਸੋ ਮੇਰੇ ਘਰੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਵੀ ਨੇ ਔਰ ਮੇਰੇ ਘਰੇ ਬਹੁਤ ਭੂਤਾਂ ਪ੍ਰੇਤਾਂ ਵੀ ਹੈ। ਤੋ ਮੈਨੂੰ ਪੈਸੇ ਦੀ ਲੋੜ ਹੈ, ਮੈਨੂੰ ਸੱਟੇ ਦੀ ਲੋੜ ਹੈ। ਤੋ ਉਹਦੇ ਵਿੱਚ ਹੋਰ ਵੀ ਕਾਫੀ ਗੱਲਾਂ ਹੋਈਆਂ ਵੀ ਘਰ ਵਿੱਚ ਏਕਤਾ ਹੈ ਨਹੀਂ। ਤੋ ਉਹ ਬਾਬੇ ਨੇ ਮੈਨੂੰ ਕਿਹਾ ਵੀ ਤੇਰੇ ਘਰ ਦਾ ਇਲਾਜ ਕਰਨ ਵਾਸਤੇ ਦੋ ਲੱਖ ਰੁਪਇਆ ਲੱਗੂ। ਸੋ ਮੈਂ ਉਹਨੂੰ ਜੈਸ ਕਰ ਦਿੱਤੀ, ਹਾਂ ਕਰ ਦਿੱਤੀ ਵੀ ਤੁਸੀਂ ਘਰੇ ਆ ਜਾਓ। ਉਹ ਕਹਿੰਦਾ ਵੀ ਘਰੇ ਆਉਣ ਵਾਸਤੇ ਮੇਰੇ ਕੋਲੇ ਕਿਰਾਇਆ ਹੈ ਨਹੀਂ। ਮੈਂ ਆਪਣੇ ਗੂਗਲ ਪੇ ਰਾਹੀਂ ਦੋ ਹਜ਼ਾਰ ਰੁਪਇਆ ਉਸ ਬੰਦੇ ਨੂੰ ਪਹਿਲਾਂ ਸੈਂਡ ਕੀਤਾ ਵੀ ਉਹਨੂੰ ਕਿਸੇ ਤਰੀਕੇ ਇੱਥੇ ਬੁਲਾਇਆ ਜਾ ਸਕੇ, ਉਹਦੀ ਗਿੱਦੜ ਕੁੱਟ ਹੋ ਸਕੇ। ਤੋ ਉਹਨੂੰ ਇੱਥੇ ਬੁਲਾਇਆ ਗਿਆ। ਉਹ ਕਹਿੰਦਾ ਵੀ ਮੈਂ ਤੁਹਾਡੇ ਘਰੇ ਜੀ ਜਿੰਨ ਦਾ ਪ੍ਰਵੇਸ਼ ਆ ਮੈਨੂੰ ਕਹਿੰਦਾ।
ਭੂਤਾਂ ਪ੍ਰੇਤਾਂ ਦਾ ਜਿਹੜਾ ਹੈਗਾ ਪ੍ਰਵੇਸ਼ ਹੈ, ਤੁਹਾਡੇ ਘਰੇ ਖਜ਼ਾਨਾ ਨਿਕਲੂਗਾ। ਮੈਂ ਤੇ ਖਜ਼ਾਨਾ ਕੱਢਣ ਵਾਲੇ ਬਾਬਿਆਂ ਦੇ ਚਿਹਰੇ ਨੰਗੇ ਕਰਤੇ। ਸੋ ਉਹਨੂੰ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਭਾਈ ਸਾਰਾ ਕੁਝ ਹੀ ਕੱਢ ਤੇ ਹੁਣ ਬਿਨਾਂ ਕੱਢੇ ਮੈਂ ਤੈਨੂੰ ਜਾਣ ਨਹੀਂ ਦੇਣਾ। ਕਹਿੰਦਾ ਜੀ ਜੋਤ ਲਾਉਣੀ ਪਊਗੀ, ਦੇਵੀਆਂ ਦੀਆਂ ਫੋਟੋਆਂ ਰੱਖਣੀਆਂ ਪੈਣਗੀਆਂ। ਮੈਂ ਕਿਹਾ ਵੀ ਜੋ ਤੈਨੂੰ ਚਾਹੀਦਾ ਲਿਆ। ਉਹ ਅਸੀਂ ਆਪਣੇ ਘਰ ਦੇ ਵਿੱਚ ਪਰਲੇ ਪਾਸੇ ਮੇਰਾ ਜਿੱਧਰ ਪਰਿਵਾਰ ਰਹਿੰਦਾ ਉਸ ਪਾਸੇ ਉਹਨੇ ਫੋਟੋਆਂ ਰੱਖੀਆਂ, ਜੋਤ ਲਾਈ, ਉਹਦੇ ਵਿੱਚ ਮੈਂ ਵੀ ਬੈਠਾ। ਉਹ ਮੈਨੂੰ ਕਹਿੰਦਾ ਵੀ ਤੁਹਾਨੂੰ ਜਿੰਨ ਦੇ ਦਰਸ਼ਨ ਹੋਣਗੇ, ਭੂਤ ਦੇ ਦਰਸ਼ਨ ਹੋਣਗੇ। ਮੈਂ ਕਿਹਾ ਵੀ ਬਾਬਾ ਜੋ ਕਰਨਾ ਕਰ ਲਾ, ਪਰ ਜੇ ਇਹੋ ਜਿਹਾ ਕੁਝ ਮੈਨੂੰ ਨਾ ਦਿਸਿਆ ਤੇ ਭੂਤ ਮੈਂ ਤੇਰੇ ਕੱਢਣੇ, ਜਿੰਨ ਇਹ ਸੋਚ ਲਾ। ਤੋ ਐਦਾਂ ਅਸੀਂ ਬੈਠੇ ਸੀ ਉੱਥੇ, ਉਹਦਾ ਅਸੀਂ ਪਖੰਡ ਜ਼ਾਹਰ ਕਰ ਰਹੇ ਸੀ। ਸਾਰੀਆਂ ਸਾਡੇ ਕੋਲੇ ਉਹਦੀਆਂ ਵੀਡੀਓਜ਼ ਪਈਆਂ ਔਰ ਇਹ ਜਿਹੜੀ ਵੀਡੀਓਜ਼ ਨੈੱਟ ਤੇ ਪਾਈ ਜਾਂਦੀ, ਹੁਣ ਮੈਂ ਉਹਦਾ ਕਾਰਨ ਦੱਸਣਾ ਚਾਹੁੰਦਾ। ਇਹ ਜਿਹੜੀ ਵੀਡੀਓ ਨੈੱਟ ਤੇ ਪਾਈ ਗਈ ਹੈ, ਇਹ ਸਾਡੇ ਸਿੰਘ ਨੇ, ਮੇਰੇ ਕੋਲੇ ਜਿਹੜਾ ਸਿੰਘ ਰਹਿੰਦਾ, ਕਿਉਂਕਿ ਸਾਰਿਆਂ ਨੂੰ ਹੀ ਪਤਾ ਸੀ, ਸਾਡੀ ਟੀਮ ਦੇ ਸਾਰੇ ਵਰਕ ਜਿਹੜੇ ਟੀਮ 'ਚ ਵਰਕ ਕਰਦੇ ਸਾਰਿਆਂ ਨੂੰ ਪਤਾ ਸੀ ਵੀ ਅਸੀਂ ਇਹਦਾ ਪਖੰਡ ਜਿਹੜਾ ਜ਼ਾਹਰ ਕਰਨਾ ਹੈ। ਸੋ ਸਾਡੇ ਸਿੰਘ ਨੇ ਵੀਡੀਓ ਕਾਲ, ਇਹ ਜਿਹੜੀ ਵੀਡੀਓ ਨਹੀਂ ਬਣੀ, ਇਹ ਵੀਡੀਓ ਸਕਰੀਨ ਰਿਕਾਰਡ ਕੀਤੀ ਗਈ ਹੈ। ਇਹ ਵੀਡੀਓ ਕਾਲ ਦੋ ਬੰਦਿਆਂ ਨੂੰ ਕੀਤੀ ਹੈ, ਠੀਕ ਹੈ। ਉਹਨਾਂ ਦੇ ਨਾਮ ਵੀ ਮੈਂ ਸਮਾਂ ਆਉਣ ਤੇ ਦੱਸ ਦੂੰਗਾ। ਦੋ ਬੰਦਿਆਂ ਨੂੰ ਵੀਡੀਓਜ਼ ਕਾਲ ਕੀਤੀਆਂ ਗਈਆਂ ਔਰ ਉਹਨਾਂ ਚੋਂ ਦੋਨੇ ਬੰਦਿਆਂ ਨੇ ਜਾਂ ਇੱਕ ਬੰਦੇ ਨੇ ਵੀਡੀਓ ਕਾਲ ਸਕਰੀਨ ਰਿਕਾਰਡ ਕਰ ਲਈ, ਉਹ ਆਪਣੇ ਪਾਸ ਰੱਖ ਲਈ। ਮੈਂ ਨਹੀਂ ਇਲਜ਼ਾਮ ਲਾਉਂ ਵੀ ਮੇਰੇ ਤੋਂ ਪੈਸੇ ਮੰਗੇ ਗਏ ਜਾਂ ਮੈਨੂੰ ਬਲੈਕਮੇਲ ਕੀਤਾ ਗਿਆ, ਪਰ ਇਹਦੇ ਵਿੱਚ ਇੱਕ ਮੁੰਡਾ ਗਾਂਧੀ ਜਿਹੜਾ ਇੱਕ ਗੁੰਡਾਗਰਦੀ ਕਰ ਰਿਹਾ ਹੈ, ਉਹ ਵੀਰ ਗੁਰੂ ਦੇ ਬਾਣੇ ਦੇ ਰੂਪ ਵਿੱਚ, ਉਹ ਸਾਨੂੰ ਚੰਗਾ ਨਹੀਂ ਲੱਗਦਾ ਜਿਹੜਾ ਗੁਰੂ ਦੇ ਬਾਣੇ ਵਿੱਚ ਇਦਾਂ ਕਰੇ। ਉਸ ਵੀਰ ਦੇ ਨਾਲ ਇੱਕ ਗੁਰਵਿੰਦਰ ਹੈ ਮੁੰਡਾ, ਜਿਹੜਾ ਬਾਬਾ ਰਾਜਾ ਰਾਜ ਸਿੰਘ ਜੀ, ਸਿੰਘ ਸਾਹਿਬ ਜੀ, ਉਹਨਾਂ ਦੇ ਵੱਲੋਂ ਜਥੇਦਾਰ ਉਹਨੂੰ ਲਾਇਆ ਗਿਆ। ਇਹਨਾਂ ਦੋਨਾਂ ਨੇ ਰਲ ਕੇ ਜੀ ਭਾਈ ਮਨਪ੍ਰੀਤ ਸਿੰਘ ਦੀ ਮੁਹਿੰਮ ਨੂੰ ਤੇ ਮੈਨੂੰ ਖਤਮ ਕਰਨ ਲਈ, ਬਦਨਾਮ ਕਰਨ ਲਈ ਅੱਡੀ ਚੋਟੀ ਵਾਲਾ ਜ਼ੋਰ ਲਾ ਲਿਆ।
ਪਰ ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਮੈਨੂੰ ਬਹੁਤ ਸਾਰੀਆਂ ਕਾਲਜ਼ ਆ ਰਹੀਆਂ ਕੈਨੇਡਾ ਤੋਂ, ਅਮਰੀਕਾ ਤੋਂ, ਆਪਣੇ ਇੰਡੀਆ ਤੋਂ ਬਹੁਤ ਸਾਰੇ ਕਾਲਜ਼ ਆ ਰਹੇ ਆ ਵੀ ਤੁਸੀਂ ਸਪਸ਼ਟੀਕਰਨ ਜ਼ਰੂਰ ਦਿਓ, ਅਸੀਂ ਤੁਹਾਡੇ ਨਾਲ ਹੈ। ਸਤਿਕਾਰ ਕਮੇਟੀਆਂ, ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਕਮੇਟੀਆਂ ਦੇ ਵੱਡੇ ਵੱਡੇ ਅਹੁਦੇਦਾਰ ਸਿੰਘ ਸਾਹਿਬਾਨ, ਉਹਨਾਂ ਵੱਲੋਂ ਮੈਨੂੰ ਕਾਲਜ਼ ਆਈ ਹੈ, ਤੁਸੀਂ ਆਪਣਾ ਸਪਸ਼ਟੀਕਰਨ ਦਿਓ, ਅਸੀਂ ਤੁਹਾਡੇ ਨਾਲ ਆ। ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜੇ ਦੋਨੇ ਭੇਖ ਦੇ ਵਿੱਚ, ਸਿੱਖੀ ਭੇਖ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਦਾ ਹਸ਼ਰ ਜਿਹੜਾ ਬਹੁਤ ਮਾੜਾ ਹੋਵੇਗਾ। ਸੋ ਉਹ ਜਿਹੜੀ ਵੀਡੀਓਜ਼ ਸਕਰੀਨ ਰਿਕਾਰਡ ਕਰਕੇ ਜੀ, ਮਤਲਬ ਹੋ ਸਕਦਾ ਹੈ ਜਿਹਨੇ ਵੀ ਉਹ ਵੀਡੀਓ ਸਕਰੀਨ ਰਿਕਾਰਡ ਕੀਤੀ ਹੈ, ਮੈਂ ਸਾਈਬਰ ਕ੍ਰਾਈਮ ਰਾਹੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਕਹਿ ਕੇ ਉਹਨਾਂ ਬੰਦਿਆਂ ਤੇ ਛੇਤੀ ਐਫ ਆਈ ਆਰ ਕਰਾਵਾਂਗਾ ਔਰ ਇਹ ਵੀ ਖੁਲਾਸਾ ਹੋਊਗਾ ਵੀ ਉਹ ਸਕਰੀਨ ਵੀਡੀਓ ਰਿਕਾਰਡ ਕਿੰਨੇ ਪੈਸਿਆਂ ਦੇ ਵਿੱਚ ਗਾਂਹ ਵੇਚ ਕੇ ਤੇ ਉਹਨੂੰ ਉਲਟ ਉਲਟ ਕਰਕੇ ਵੀ ਭਾਈ ਮਨਪ੍ਰੀਤ ਸਿੰਘ ਤੇ ਆਪ ਪਖੰਡ ਕਰ ਰਿਹਾ, ਆਪ ਹਵਨ ਕਰਾ ਰਿਹਾ, ਇਦਾਂ ਵਿਖਾਇਆ ਗਿਆ। ਸੋ ਜਿਹਦੇ ਵਿੱਚ ਸੰਗਤਾਂ ਦੀਆਂ ਭਾਵਨਾ ਨੂੰ ਬਹੁਤ ਠੇਸ ਪਹੁੰਚੀ ਹੈ। ਤੋਂ ਦੂਜੀ ਬੇਨਤੀ ਮੈਂ ਕਰ ਦਿਆਂ, ਨਾਲ ਇਹ ਵੀ ਇੱਕ ਸਪਸ਼ਟੀਕਰਨ ਹੁੰਦਾ ਵੀ ਇੱਕ ਰਿਕਾਰਡ ਰਿਕਾਰਡਿੰਗ ਵੀ ਗੁਰਵਿੰਦਰ ਸਿੰਘ ਤੇ ਗਾਂਧੀ ਇਹ ਉਸ ਸਾਧ ਨਾਲ ਗੱਲ ਕਰਦੇ ਨੇ, ਉਹ ਵੀ ਸੰਗਤਾਂ ਨੇ ਰਿਕਾਰਡਿੰਗ ਸੁਣੀ ਹੋਣੀ ਹੈ। ਤੋ ਉਸ ਰਿਕਾਰਡਿੰਗ ਦੇ ਵਿੱਚ ਜਿਹੜਾ ਉਹ ਅਖੌਤੀ ਢੌਂਗੀ ਸਾਧ ਹੈ, ਉਹ ਕਹਿ ਰਿਹਾ ਵੀ ਮੇਰੇ ਕੰਨ ਨੂੰ ਪਿਸਟਲ ਲਾਇਆ, ਮੈਨੂੰ ਭਜਾਇਆ, ਉਹ ਵਾਹਣੋ ਵਾਹਣੀ ਭੱਜਿਆ। ਉਹ ਵੀ ਕੀ ਹੋਇਆ ਸੀ ਵੀ ਸਾਡੇ ਘਰ ਮਾਣਯੋਗ ਪੁਲਿਸ ਆਫੀਸਰ ਆਏ ਸੀ ਮੁਹਿੰਮ ਨੂੰ ਲੈ ਕੇ ਕੁਝ ਵਿਚਾਰ ਸਾਂਝੇ ਕਰਨ ਲਈ ਵੀ ਅੱਗੇ ਕਿਵੇਂ ਤੁਰਨਾ ਹੈ ਪੰਜਾਬ ਦੇ ਵਿੱਚ। ਤੋ ਉਹ ਪੁਲਿਸ ਆਫੀਸਰਾਂ ਨੂੰ ਵੇਖ ਕੇ ਦਾਅ ਲਾ ਕੇ ਘਰੋਂ ਗੇਟੋਂ ਬਾਹਰ ਨਿਕਲ ਗਿਆ। ਉਹ ਆਪਣੀਆਂ ਚੱਪਲਾਂ ਵੀ ਇੱਥੇ ਛੱਡ ਗਿਆ ਔਰ ਉਹਦਾ ਪਿੱਛਾ ਵੀ ਕੀਤਾ ਗਿਆ, ਪਰ ਉਹ ਖੇਤਾਂ ਦੇ ਵਿੱਚ ਭੱਜਦਾ ਹੋਇਆ ਕੰਜਰ ਉਹ ਪਤਾ ਨਹੀਂ ਕਿਵੇਂ ਪਹੁੰਚਿਆ। ਤੋ ਉਹ ਮੇਰੇ ਹੱਥ ਨਹੀਂ ਹੁਣ ਲੱਗਿਆ ਤੇ ਜਿੱਦੇ ਲੱਗ ਗਿਆ ਉਹਦੇ ਜਿਹੜਾ ਹੋਰ ਖੁਲਾਸਾ ਕਰਾਂਗੇ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਸਾਡੇ ਆਪਦਿਆਂ ਵੱਲੋਂ ਹੀ ਉਹਨੂੰ ਪੜ੍ਹਾਈਆਂ ਗਈਆਂ ਵੀ ਤੂੰ ਕਹੀਂ ਉਹ ਬੀੜੀਆਂ ਲਾਈਆਂ, ਪਤਾ ਨਹੀਂ ਲਵਾਈਆਂ, ਸਿਗਰਟਾਂ, ਸ਼ਰਾਬ ਲਿਆਂਦੀ ਪਿਆਈ। ਮਤਲਬ ਇਹੋ ਜਿਹੀਆਂ ਤੁਹਮਤਾਂ ਲਾ ਕੇ ਸਿੱਖਾਂ ਨੂੰ ਸਿੱਖ ਹੀ ਬਦਨਾਮ ਕਰ ਰਹੇ ਨੇ, ਤੋ ਇਹਦੇ ਵਿੱਚ ਬਹੁਤ ਮੰਦਭਾਗੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨਾ ਤਾਂ ਆਪਣੇ ਸਿੱਖ ਵੀਰਾਂ ਦਾ, ਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਨਾ ਹੀ ਮੈਂ ਆਪਣਾ ਮਤਲਬ ਨਾਮ ਬਦਨਾਮ ਹੋਣ ਦੇਵਾਂਗਾ ਔਰ ਨਾ ਹੀ ਕੋਈ ਸਿੱਖ ਨੂੰ ਜਾਂ ਇੱਕ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਨੂੰ ਕੋਈ ਦਬਾ ਸਕਿਆ। ਤੋ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਜੀ। ਸੰਗਤਾਂ ਦੀਆਂ ਬਹੁਤ ਅਸੀਸਾਂ ਨੇ, ਸੰਗਤਾਂ ਬਹੁਤ ਪਿਆਰ ਦਿੰਦੀਆਂ ਨੇ ਔਰ ਸਾਡੇ ਨਾਲ ਤਨ ਮਨ ਧਨ ਕਰਕੇ ਮਤਲਬ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ। ਤੋ ਮੈਂ ਸੰਗਤਾਂ ਦਾ ਧੰਨਵਾਦ ਕਰਦਾ ਵੀ ਗਲਤਫਹਿਮੀ ਵਿੱਚ ਨਾ ਰਹਿਓ, ਕਿਉਂਕਿ ਇਹੋ ਜਿਹੀ ਜਿਹੜੀ ਵੀਡੀਓ ਪਾਈ, ਇਹੋ ਜਿਹੀਆਂ ਵੀਡੀਓ ਘੱਟੋ ਘੱਟ ਸੱਤਰ ਪਝੱਤਰ ਅੱਸੀ ਵੀਡੀਓ ਪਈਆਂ ਹੋਣਗੀਆਂ ਸਾਡੇ ਕੋਲੇ। ਅਸੀਂ ਭੇਸ ਬਦਲ ਬਦਲ ਕੇ ਬਾਬਿਆਂ ਦੇ ਪਖੰਡ ਕਿਵੇਂ ਜ਼ਾਹਰ ਕੀਤੇ, ਕਿਵੇਂ ਉਹਨਾਂ ਨੂੰ ਸੋਧੇ ਲਾਏ, ਠੀਕ ਹੈ। ਸੋ ਸਾਡੇ ਸਿੰਘ ਸਾਹਿਬ ਜੀ ਭਾਈ ਬਾਬਾ ਲਖਵੀਰ ਸਿੰਘ ਜੀ ਕੋਟਕਪੂਰਾ ਬੁੱਢਾ ਦਲ ਸਾਡੇ ਭਰਾ ਨੇ, ਉਹਨਾਂ ਨੇ ਮੈਨੂੰ ਕਿਹਾ ਸੀ ਬਾਬਾ ਜੀ ਆਪਣੇ ਕੋਲੇ ਵੀਡੀਓਜ਼ ਰੱਖਿਆ ਕਰੋ ਇਹਦਾ ਪੈਨ ਡਰਾਈਵ ਚ ਪਾ ਕੇ। ਤੋ ਐਦਾਂ ਸਾਰਿਆਂ ਦੀਆਂ ਜੇ ਆਪਾਂ ਜ਼ਾਹਰ ਕਰਨ ਲੱਗ ਜੇ ਤੇ ਮੈਨੂੰ ਲੱਗਦਾ ਵੀ ਤੁਸੀਂ ਕਹਿਣਾ ਸੀ ਭਾਈ ਮਨਪ੍ਰੀਤ ਸਿੰਘ ਆਪ ਇਸ ਚੀਜ਼ ਨੂੰ ਬੜਾਵਾ ਦੇ ਰਹੇ ਆ। ਇੱਕ ਗੱਲ ਮੈਂ ਹੋਰ ਕਰ ਦਿਆਂ ਵੀ ਇੱਥੇ ਕਮੈਂਟਸ ਆਏ ਨੇ ਵੀ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਜੇ ਉਹ ਪਖੰਡ ਨਹੀਂ ਕਰ ਰਹੇ ਵੀਡੀਓ 'ਚ, ਉਹ ਮਤਲਬ ਹਵਨ ਕਰਾ ਰਹੇ, ਪੂਜਾ ਕਰਾ ਰਹੇ ਆ। ਸੋ ਮੇਰੀ ਬੇਨਤੀ ਹੈ ਵੀ ਮੈਂ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਮਰਪਿਤ ਹਾਂ ਔਰ ਠੀਕ ਹੈ, ਜਿੰਨੇ ਦੇਵੀ ਦੇਵਤੇ ਨੇ ਸਾਰਿਆਂ ਨੂੰ ਸਾਡਾ ਨਮਨ ਹੈ, ਸਾਰਿਆਂ ਨੂੰ ਸਾਡਾ ਸਤਿਕਾਰ ਹੈ। ਜਿੱਥੇ ਕੋਈ ਮੈਨੂੰ ਜਗਰਾਤੇ ਤੇ ਬੁਲਾਉਂਦਾ ਮੈਂ ਉੱਥੇ ਵੀ ਜਾਂਦਾ, ਜਿੱਥੇ ਕੋਈ ਮੈਨੂੰ ਮਸਜਿਦ ਵਿੱਚ ਬੁਲਾਉਂਦਾ ਮੈਂ ਉੱਥੇ ਵੀ ਜਾਂਦਾ, ਕਿਉਂਕਿ ਅਵਲ ਅੱਲ੍ਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਈਸਾਈ ਧਰਮ ਵਿੱਚ ਵੀ ਸਾਨੂੰ ਕੋਈ ਬੁਲਾਵੇ ਅਸੀਂ ਉੱਥੇ ਵੀ ਪਹੁੰਚ ਕਰਾਂਗੇ, ਪਰ ਗੱਲ ਹੱਕ ਤੇ ਸੱਚ ਦੀ ਇੱਕੋ ਨਿਰੰਕਾਰ ਦੀ ਹੋਣੀ ਚਾਹੀਦੀ ਹੈ। ਇਦਾਂ ਦੇ ਪਖੰਡ ਜਿੱਥੇ ਹੋਣਗੇ ਉੱਥੇ ਸਿੰਘ ਅੜਨਗੇ ਤੇ ਪਖੰਡ ਕਰਨ ਵਾਲੇ ਝੜਨਗੇ।